ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਮਿੰਨੀ ਵਲੌਗ ਵਿੱਚ। 200 ਇੱਟ ਘੱਟ ਗਈ ਸੀਗੀ ਆਪਣੀ ਲੋਕ ਟਾਇਲ। ਮਿਸਤਰੀ ਕਹਿੰਦਾ 200 ਲੈ ਆਓ। ਫਿਰ ਆਪਾਂ ਸਾਝਰੇ ਗਏ ਪਹਿਲਾਂ ਫੈਕਟਰੀ, 200 ਇੱਟ ਪਵਾਈ ਉਹਨਾਂ ਤੋਂ, ਬੰਦਿਆਂ ਤੋਂ। ਫਿਰ ਆਏ ਆਪਾਂ ਘਰੇ। ਘਰੇ ਆ ਕੇ ਜਿਹੜਾ ਦੇੜ ਬੁਣਨ ਦਾ ਕੰਮ ਤਾਂ ਆਪਾਂ ਨੇ ਉਹ ਕੀਤਾ। ਟਰੈਕਟਰ 'ਤੇ ਲੱਦ ਕੇ ਸਮਾਨ, ਇੱਟਾਂ ਸਾਈਡ ਪਰ ਕਰਨ ਲੱਗੇ। ਟਰੈਕਟਰ ਖੜ੍ਹਾ ਹੁੰਦਾ ਮੂਹਰੋਂ, ਜ਼ਿਆਦਾ ਵਜਨ ਪੈ ਗਿਆ। ਵੈਸੇ ਇਹਨੂੰ ਮਹਿੰਦਰਾ ਨੂੰ ਹੈ ਵੀ ਆਦਤ ਆ ਥੋੜ੍ਹੀ ਜਿਹੀ 585 ਨੂੰ ਮੂਹਰੋਂ ਖੜ੍ਹਾ ਹੋਣੇ ਦੀ। ਥੋੜ੍ਹਾ ਜਿਹਾ ਆਪਾਂ 'ਤੇ ਵਜਨ ਵੀ ਜ਼ਿਆਦਾ ਹੀ ਪੈ ਗਿਆ। ਫਿਰ ਇੱਕ ਟਰੈਕਟਰ ਕਰ ਐਂ ਇੱਦਾਂ ਵੀ ਕੰਮ ਛੇਤੀ ਨਿਬੜ ਜਾਂਦਾ। ਬਸ ਹੁਣ ਆਪਣੇ ਰਹਿ ਗਈਆਂ ਟੀਨਾਂ ਖੋਲ੍ਹਣ ਤੋਂ, ਉਹ ਤੋਂ ਬਾਅਦ ਅੱਗੇ ਵੀ ਫਰਸ਼ ਲੱਗ ਜਾਣਾ। ਉਸ ਤੋਂ ਬਾਅਦ ਗਏ ਆਪਾਂ ਖੇਤ ਵਾਹੁਣ, ਜਿੱਥੇ ਬੀਜਣਾ ਆਪਾਂ ਨੇ ਗੰਨਾ। ਇੱਕ ਕਨਾਲ ਜਗ੍ਹਾ ਰਹਿੰਦੀ ਉੱਥੇ, ਬੀਜ ਖਾਤਰ ਆਪਾਂ ਨੇ ਗਾਹਾਂ ਨੂੰ ਤਿਆਰ ਕਰਨਾ। ਉਹ 'ਚ 96 ਬੀਜ ਬੀਜਣ ਦੀ ਸਲਾਹ, ਪਹਿਲਾਂ ਤਾਂ ਨਾ ਸਲਾਹ ਕਰਤੀ ਸੀਗੀ। ਪਹਿਲਾਂ ਤਾਂ ਸਾਡੀ ਸਲਾਹ ਸੀਗੀ ਵੀ ਚਲੋ ਚਰੀ ਬਾਜਰਾ ਬੀਜ ਦਿੰਦੇ, ਪਰ ਅਸੀਂ ਕਿਹਾ ਬੀਜ ਗਾਹਾਂ ਨੂੰ ਹੋ ਜਾਊਗਾ ਇੱਕ ਕਨਾਲ 'ਚੋਂ। ਉਹਦੀ ਕਰੀ ਤਿਆਰੀ। ਗੁਰਸਾਹਿਬ ਸਿੰਘ ਗਿਆ ਫਿਰ ਨਾਲ। ਅੱਜ ਇਹਨੂੰ ਛੁੱਟੀ ਤੀ ਐਤਵਾਰ ਕਰਕੇ। ਇਹ ਖੇਤ ਹੈਗਾ ਥੋੜ੍ਹਾ ਜਿਹਾ ਨੀਵਾਂ, ਉਹਦੇ ਕਰਕੇ ਥੋੜ੍ਹਾ ਜਿਹਾ ਰਿਸਕ ਆ ਉਰੇ ਤਾਰਨੇ ਚੜ੍ਹਾਉਣੇ ਦਾ। ਹੌਲੀ ਹੌਲੀ ਟਰੈਕਟਰ ਉਤਾਰਿਆ ਵਿੱਚ। ਆਲੇ ਦੁਆਲੇ ਦੇਖ ਕੇ ਫਿਰ ਵਾਹਿਆ ਆਪਾਂ ਨੇ। ਪੂਰੇ ਹਲ ਛੱਡ ਕੇ ਐਨ ਫੁੱਲ ਡੂੰਘਾ ਵਾਹਿਆ। ਖੇਤ ਦਾ ਫਾਇਦਾ ਵੀ ਤਾਂ ਹੀ ਹੈ ਜੇ ਆਪਾਂ ਡੂੰਘਾ ਵਾਹੂੰਗੇ ਤਾਂ ਫਸਲ ਵਧੀਆ ਹੁੰਦੀ ਹੈ। ਆਪਾਂ ਫੁੱਲ ਡੂੰਘਾ ਵਾਹੂੰਗੇ। ਇੱਕ ਕਨਾਲ ਜਗ੍ਹਾ ਹੈ ਜਿਹੜੀ। ਮੌਸਮ ਵੀ ਅੱਜ ਸਾਫ਼ ਆ, ਧੁੱਪਾਂ ਨਹੀਂ। ਦੋ ਕੁ ਦਿਨਾਂ ਬਾਅਦ ਫਿਰ ਮੌਸਮ ਥੋੜ੍ਹਾ ਜਿਹਾ ਗੜਬੜ ਦੱਸਿਆ ਹੋਇਆ, ਪਰ ਅੱਜ ਤਾਂ ਐਨ ਫੁੱਲ ਧੁੱਪਾਂ ਹੈ। ਫਿਰ ਖੋਲ੍ਹੇ ਹਲ, ਗੁਰਸਾਹਿਬ ਸਿੰਘ ਨੇ ਖੁਲ੍ਹਾਏ ਹਲ। ਬੰਦਾ ਆਪਾਂ ਨੂੰ ਪੂਰਾ ਐਨ ਟ੍ਰੇਨਡ ਕਰਿਆ ਪਿਆ ਇਹ। ਬੱਚੇ ਚਾਹੀਦੇ ਵੀ ਟ੍ਰੇਨਡ ਕਰਨੇ, ਕਿਉਂਕਿ ਆਪਣੇ ਕਿੱਤੇ ਗੈਲ ਆਪਾਂ ਨੂੰ ਬੱਚਿਆਂ ਨੂੰ ਜੋੜਨਾ ਚਾਹੀਦਾ। ਅੱਜ ਵਾਲੇ ਬਲੌਗ 'ਚ ਇੰਨਾ ਹੀ, ਬਾਕੀ ਕੱਲ੍ਹ ਫਿਰ ਮਿਲਦੇ ਹਾਂ। ਧੰਨਵਾਦ।